ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
barnala ਦੇ ਪਿੰਡ ਬਖਤਗੜ੍ਹ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ, ਕਿਉਂਕਿ ਪਿੰਡ ਦੇ ਵਿੱਚ ਸਥਿਤ ਛੱਪੜ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਿੰਡ ਦੇ ਹਾਲਾਤ ਨਰਕ ਨਾਲੋਂ ਵੀ ਭੈੜੇ ਹੁੰਦੇ ਜਾ ਰਹੇ ਨੇ। ਇਹ ਕਹਿਣਾ ਹੈ ਪਿੰਡ ਦੇ ਲੋਕਾਂ ਦਾ, ਜੋ ਕਿ ਪਿੰਡ ਦੇ ਛੱਪੜ ਦੇ ਪਾਣੀ ਦੀ ਨਿਕਾਸੀ ਨਾ ਹੋਣ ਤੋਂ ਖਾਸੇ ਪਰੇਸ਼ਾਨ ਨੇ। ਦੁੱਖ ਦੀ ਗੱਲ ਇਹ ਹੈ ਕਿ ਲੱਖ ਸ਼ਿਕਾਇਤਾਂ ਦੇ ਬਾਵਜੂਦ ਸਥਾਨਕ ਪ੍ਰਸ਼ਾਸਨ ਵੀ ਉਹਨਾਂ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਕਰ ਰਿਹਾ, ਜਿਸ ਤੋਂ ਨਾਰਾਜ਼ ਪਿੰਡ ਵਾਸੀਆਂ ਨੇ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਮੀਡੀਆ ਕੈਮਰਿਆਂ ਰਾਹੀਂ ਜ਼ਮੀਨੀ ਹਕੀਕਤ ਵਿਖਾਈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਗੰਦੇ ਪਾਣੀ ਦੀ ਸਮੱਸਿਆ ਕਾਰਨ ਪਿੰਡ ਦੇ ਵਿੱਚ ਕੈਂਸਰ ਤੇ ਕਈ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ। ਇੰਨਾ ਹੀ ਨਹੀਂ, ਪਾਣੀ ਘਰਾਂ ਦੀਆਂ ਨੀਹਾਂ ਨੂੰ ਵੀ ਨੁਕਸਾਨ ਪਹੁੰਚਾ ਰਿਹਾ ਹੈ, ਲੇਕਿਨ ਉਹਨਾਂ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਇਸ ਗੱਲ ਤੋਂ ਖਫਾ ਪੰਚਾਇਤ ਯੂਨੀਅਨ ਜ਼ਿਲ੍ਹਾ barnala ਦੇ ਪ੍ਰਧਾਨ ਤੇ ਪਿੰਡ ਬਖਤਗੜ੍ਹ ਦੇ ਸਰਪੰਚ ਤਰਨਜੀਤ ਸਿੰਘ ਦੁੱਗਲ ਤੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ ਤੇ ਚੇਤਾਵਨੀ ਦਿੱਤੀ ਕਿ ਜੇਕਰ ਪ੍ਰਸ਼ਾਸਨ ਨੇ ਦੋ ਦਿਨਾਂ ਦੇ ਅੰਦਰ ਉਹਨਾਂ ਦੀ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਉਹ ਵੱਡਾ ਸੰਘਰਸ਼ ਵਿੱਢਣਗੇ, ਜਿਸ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਦੀ ਹੋਵੇਗੀ।
ਅੱਜ ਬੜੇ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਹੈਗਾ ਕਿ ਜਿਹੜੇ ਚਾਵਾਂ ਦੇ ਨਾਲ ਲੋਕਾਂ ਨੇ ਗੁੰਮਰਾਹ ਹੋ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦਾ ਨਾਅਰਾ ਦੇਣ ਵਾਲੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਸੀ। ਲੋਕਾਂ ਨੂੰ ਚਾਅ ਸੀ ਵੀ ਬੜੇ ਕੰਮ ਆ ਜਿਹੜੇ ਸੱਥਾਂ 'ਚੋਂ ਚੱਲਣਗੇ, ਬੜੇ ਕੰਮ ਹੋਣਗੇ, ਪਰ ਅਫਸੋਸ ਦੀ ਗੱਲ ਆ ਕਿ ਅੱਜ ਸਾਨੂੰ ਨਰਕ ਭਰੀ ਜ਼ਿੰਦਗੀ ਆ ਜਿਹੜੀ ਇਹ ਸਰਕਾਰ ਨੇ ਦਿੱਤੀ ਆ। ਐਦੋਂ ਵੱਡਾ ਨਰਕ ਮੈਂ ਸਮਝਦਾ ਪੰਜਾਬ ਦੇ ਕਿਸੇ ਪਿੰਡ 'ਚ ਨਹੀਂ ਹੋਣਾ, ਜਿਹੜਾ ਵਿਤਕਰਾ ਸਾਡੇ ਨਾਲ ਕੀਤਾ ਜਾ ਰਿਹਾ, ਜਿਹੜਾ ਵਿਤਕਰਾ ਸਾਡੇ ਸਰਦਾਰ ਸੇਵਾ ਸਿੰਘ ਕਿਰਪਾਨ ਬਹਾਦਰ, ਜਿਨ੍ਹਾਂ ਨੇ ਫੌਜ ਦੇ ਵਿੱਚ ਕਿਰਪਾਨ ਨੂੰ ਆਜ਼ਾਦੀ ਲੈ ਕੇ ਦਿੱਤੀ, ਸਿੱਖਾਂ ਦੇ ਮਹਾਨ ਚਿੰਨ੍ਹ ਨੂੰ ਪਹਿਨਣ ਦੀ ਇਜਾਜ਼ਤ ਲੈ ਕੇ ਦਿੱਤੀ, ਲੱਖਾਂ ਤਸੀਹੇ ਝੱਲੇ, ਅੱਜ ਉਸ ਪਿੰਡ ਨੂੰ, ਉਸ ਸ਼ਹੀਦ ਦੇ ਮਹਾਨ ਪਿੰਡ ਨੂੰ ਅੱਜ ਕਿਸ ਤਰ੍ਹਾਂ ਰਾਜਨੀਤਿਕ ਭੇਦਭਾਵ ਦੇ ਨਾਲ ਲੋਕਾਂ ਨੂੰ ਮਰਨ ਲਈ ਮਜਬੂਰ ਕੀਤਾ ਜਾ ਰਿਹਾ। ਇੱਥੇ ਆਹ ਦੇਖੋ ਛੱਪੜ ਆ ਜਿਹੜਾ ਸਾਰਾ ਗੰਦਾ ਪਾਣੀ, ਪਿੰਡ ਦਾ ਟਾਇਲਟਸ ਦਾ ਪਾਣੀ, ਗੋਹਾ, ਜਿੰਨਾ ਪਿੰਡ ਦਾ ਸਾਰਾ ਗੰਦ ਆ ਉਹ ਇੱਥੇ ਆਉਂਦਾ ਗਾ। ਸਾਡੇ ਕੋਈ ਸੀਵਰੇਜ ਸਿਸਟਮ ਨਹੀਂ, ਅਸੀਂ ਪੰਚਾਇਤੀ ਤੌਰ ਤੇ ਪਾਈਪਾਂ ਖੇਤਾਂ 'ਚ ਪਾਈਆਂ ਨੇ। ਜਦੋਂ ਕਿਸਾਨਾਂ ਨੂੰ ਜ਼ਰੂਰਤ ਆ ਉਦੋਂ ਪਾਣੀ ਲਾਉਂਦੇ ਆ, ਪਰ ਜਦੋਂ ਕਿਸਾਨਾਂ ਨੂੰ ਜ਼ਰੂਰਤ ਨਹੀਂ ਤਾਂ ਉਹ ਗੰਦਾ ਪਾਣੀ ਕਿਸ ਤਰ੍ਹਾਂ ਗਲੀਆਂ ਦੇ ਵਿੱਚ ਆ ਕੇ ਖੜ੍ਹ ਜਾਂਦਾ ਗਾ। ਅੱਜ ਸਾਨੂੰ ਸਰਕਾਰ ਨੇ ਇਹੋ ਜਿਹੇ ਮੋੜ ਤੇ ਲਿਆ ਕੇ ਖੜ੍ਹਾ ਕੀਤਾ ਕਿ ਜਿਹੜੇ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਸਾਡੇ ਕੈਂਸਰ ਨਾਲ ਤਿੰਨ ਚਾਰ ਵਿਅਕਤੀ ਮਰ ਚੁੱਕੇ ਨੇ, ਅੱਜ ਆ ਜਿਹੜੇ ਨੇੜੇ ਨੇੜੇ ਘਰ ਨੇ, ਛੋਟੇ ਛੋਟੇ ਬੱਚੇ ਨੇ, ਗਰੀਬ ਪਰਿਵਾਰ ਨੇ, ਪਹਿਲਾਂ ਤਾਂ ਗੰਦੇ ਪਾਣੀ ਕਰਕੇ ਜਿਹੜਾ ਇਹਨਾਂ ਦੇ ਘਰ ਢਹਿਣਗੇ। ਦੂਜੀ ਗੱਲ, ਗੰਦੇ ਪਾਣੀ ਕਰਕੇ ਬਿਮਾਰੀ, ਚਾਹੇ ਕੈਂਸਰ ਦੀ ਬਿਮਾਰੀ, ਟੀਬੀ ਦੀ ਬਿਮਾਰੀ, ਇਹ ਵੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਪਰ ਮੈਂ ਇਹ ਵੀ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਕੋਈ ਨਾ ਕੋਈ ਬਿਮਾਰੀ ਜ਼ਰੂਰ ਇੱਥੇ ਪੈਦਾ ਹੋਊਗੀ ਗੰਦੇ ਪਾਣੀ 'ਚੋਂ, ਕਿਉਂਕਿ ਐਡਾ ਗੰਦਾ ਪਾਣੀ ਜਿਹੜਾ ਆ ਰਿਹਾ ਹੈਗਾ। ਅਸੀਂ ਸਰਕਾਰ ਨੂੰ ਬੇਨਤੀਆਂ ਕਰ ਕਰ ਥੱਕ ਗਏ, ਡੀਸੀ ਦਫ਼ਤਰ ਜਾਏ, ਹਲਕਾ ਇੰਚਾਰਜ ਸਾਹਿਬ ਕੋਲੇ ਜਾਏ, ਅਸੀਂ ਵੀਡੀਓ ਦਫ਼ਤਰ ਜਾਏ, ਕਿਹੜਾ ਅਫਸਰ ਆ ਜਿਹੜਾ ਇਹਨੂੰ ਅਸੀਂ ਬੇਨਤੀ ਨਹੀਂ ਕੀਤੀ। ਇੱਥੋਂ ਤੱਕ ਕਿ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਜਦੋਂ ਮੈਂਬਰ ਪਾਰਲੀਮੈਂਟ ਸੀ, ਉਦੋਂ ਸਾਡੇ ਲੋਕਾਂ ਨਾਲ ਵਾਅਦਾ ਕਰਕੇ ਗਏ ਸੀ ਕਿ ਸਰਕਾਰ ਬਣਨ ਤੇ ਅਸੀਂ ਤੁਹਾਡੇ ਗੰਦੇ ਪਾਣੀ ਦਾ ਪ੍ਰਬੰਧ ਕਰਾਂਗੇ। ਪਰ ਅੱਜ ਉਹਨਾਂ ਦਾ ਦੋ ਸਾਲ ਹੋ ਗਏ, ਕੋਈ ਨੁਮਾਇੰਦਾ ਇਸ ਪਿੰਡ ਦੀ, ਇਸ ਸ਼ਹੀਦ ਦੇ ਪਿੰਡ ਦੀ ਸਾਰ ਲੈਣ ਨਹੀਂ ਆਇਆ। ਉਲਟਾ ਸਾਨੂੰ ਆਹ ਦੇਖੋ ਕਿਵੇਂ ਗੰਦ ਦਿੱਤਾਗਾ, ਕਿਵੇਂ ਗੰਦ ਦੇ ਵਿੱਚ ਅੱਜ ਸਾਡੇ ਲੋਕ ਆ ਜਿਹੜੇ ਖੜੇ ਆ। ਮੈਂ ਸਰਕਾਰ ਨੂੰ ਚੇਤਾਵਨੀ ਦਿੰਦਾ ਕਿ ਮੈਂ ਪੰਚਾਇਤ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਤੁਹਾਨੂੰ ਪਹਿਲਾਂ ਬੇਨਤੀ ਕਰਦੇ ਹਾਂ, ਧਰਨਾ ਲਾਉਣਾ ਸਾਡਾ ਕੋਈ ਸ਼ੌਂਕ ਨਹੀਂ, ਸਾਡੀ ਮਜਬੂਰੀ ਆ। ਅੱਜ ਅਸੀਂ ਉੱਥੇ ਮੰਜਾ ਡਾਹ ਲਿਆ, ਅੱਜ ਅਸੀਂ ਚੇਤਾਵਨੀ ਦਿੱਤੀ ਆ, ਨਹੀਂ ਮੈਂ ਦੋ ਤਿੰਨ ਦਿਨਾਂ ਦੇ ਵਿੱਚ ਇੱਥੇ ਮੰਜਾ ਡਾਹ ਕੇ ਮੇਰੇ ਪਿੰਡ ਦੇ ਲੋਕ ਇੱਥੇ ਅਸੀਂ ਦਿਨ ਰਾਤ ਦਾ ਧਰਨਾ ਸ਼ੁਰੂ ਕਰਾਂਗੇ। ਇਸੇ ਜਗ੍ਹਾ ਤੇ ਦਿਨ ਰਾਤ ਦਾ ਧਰਨਾ ਹੋਊਗਾ, ਇੱਥੇ ਹੀ ਰੋਟੀ ਟੁੱਕ ਸਾਰੇ ਖਾਣਗੇ। ਜੇ ਕੋਈ ਵਿਅਕਤੀ ਮਰ ਗਿਆ, ਜੇ ਕਿਸੇ ਵਿਅਕਤੀ ਨੂੰ ਬਿਮਾਰੀ ਲੱਗੀ, ਉਹਦੀ ਸਰਕਾਰ ਜ਼ਿੰਮੇਵਾਰ ਹੋਊਗੀ। ਅਸੀਂ ਆਪਦੇ ਲੋਕਾਂ ਲਈ ਮਰ ਜਾਈਏ ਤਾਂ ਵੀ ਸਾਨੂੰ ਕੋਈ ਚਿੰਤਾ ਵਾਲੀ ਗੱਲ ਨਹੀਂ, ਕਿਉਂਕਿ ਜਿਹੜੇ ਲੋਕਾਂ ਨੇ ਕਿਸੇ ਸਰਪੰਚ ਨੂੰ ਮਾਣ ਸਨਮਾਨ ਦਿੱਤਾ ਹੁੰਦਾ, ਉਹਨਾਂ ਦਾ ਸੇਵਾ ਕਰਨੀ ਉਸ ਸਰਪੰਚ ਦਾ ਫਰਜ਼ ਆ। ਅਸੀਂ ਆਪਦਾ ਫਰਜ਼ ਵਧੀਆ ਢੰਗ ਨਾਲ ਨਿਭਾਉਣਾ ਚਾਹੁੰਦੇ ਆ ਤੇ ਨਿਭਾਵਾਂਗੇ ਵੀ। ਇਹੀ ਸਰਕਾਰ ਨੂੰ ਬੇਨਤੀ ਆ ਕਿ ਸਾਡਾ ਹੱਲ ਕੀਤਾ ਜਾਵੇ, ਸ਼ਹੀਦ ਦੇ ਜਿਹੜੇ ਬੁੱਤ ਕੋਲੋਂ ਗੰਦ ਚੱਕਿਆ ਜਾਵੇ, ਸਾਡੇ ਗੰਦੇ ਪਾਣੀ ਦਾ ਨਿਕਾਸੀ ਪ੍ਰਬੰਧ ਕੀਤਾ ਜਾਵੇ। ਨਹੀਂ ਅਸੀਂ ਦੋ ਤਿੰਨ ਦੇ ਵਿੱਚ ਦਿਨਾਂ ਦੇ ਵਿੱਚ ਇੱਥੇ ਧਰਨਾ ਲਾ ਕੇ ਪਿੰਡ ਵਾਸੀਆਂ ਨੂੰ ਇੱਥੇ ਬੈਠਾਂਗੇ। ਜੇ ਕੋਈ ਬਿਮਾਰੀ ਲੱਗ ਗਈ ਤਾਂ ਸਰਕਾਰ ਜ਼ਿੰਮੇਵਾਰ ਆ। ਐਡਾ ਘਟੀਆ ਸਰਕਾਰ ਦਾ ਸਿਸਟਮ ਆ, ਪੂਰੇ ਪੰਜਾਬ 'ਚ ਸਰਕਾਰ ਫੇਲ ਹੋ ਚੁੱਕੀ ਆ। ਸਰਕਾਰ ਦਾ ਕੰਮ ਕੀ ਆ? ਉਹਤੇ ਪਰਚਾ ਦਿੱਤਾ, ਮਜੀਠੀਆ ਸਾਹਿਬ ਤੇ ਪਰਚਾ ਦਿੱਤਾ, ਉਹਨਾਂ ਦੀ ਘਰ ਵਾਲੀ ਤੇ ਪਰਚਾ ਦਿੱਤਾ, ਕਿਤੇ ਖਹਿਰਾ ਸਾਹਿਬ ਨੂੰ ਫੜ ਕੇ ਅੰਦਰ ਕਰਤਾ। ਸੋ ਇਹੋ ਜਿਹੀ ਘਟੀਆ ਸਰਕਾਰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਆ, ਪਰਚੇ ਪੁਰਚੇ ਕਰਾਉਣ ਵਾਲੀ ਗੱਲ ਛੱਡੋ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮਾਣ ਸਨਮਾਨ ਦਿੱਤਾ, ਤੁਸੀਂ ਮੁੱਖ ਮੰਤਰੀ ਬਣ ਗਏ, ਅੱਜ ਤੁਸੀਂ ਕੰਮ ਕਰੋ ਲੋਕਾਂ ਦੇ। ਕੰਮ ਕਰੋਗੇ ਤਾਂ ਲੋਕ ਤੁਹਾਡਾ ਗੁਣਗਾਨ ਕਰਨਗੇ, ਜੇਕਰ ਤੁਸੀਂ ਕੰਮ ਨਹੀਂ ਕਰੋਗੇ ਤੁਹਾਡੇ ਨੁਮਾਇੰਦਿਆਂ ਦੇ ਛਿੱਤਰ ਪੈਣਗੇ। ਇਹ ਮੈਂ ਤੁਹਾਨੂੰ ਲਿਖ ਕੇ ਦਿੰਦਾ, ਤੁਸੀਂ ਪਿੰਡਾਂ 'ਚ ਆਓਗੇ ਤੁਹਾਡੇ ਨੁਮਾਇੰਦਿਆਂ ਦੇ ਛਿੱਤਰ ਪੈਣਗੇ, ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਦੀਆਂ ਕਰਤੂਤਾਂ ਹੋ ਰਹੀਆਂ ਨੇ।
ਪਿੰਡ ਬਖਤਗੜ੍ਹ ਵਿਖੇ ਗੰਦੇ ਪਾਣੀ ਦੀ ਨਿਕਾਸ ਨੂੰ ਲੈ ਕੇ ਜਿਹੜਾ ਅੱਜ ਮਸਲਾ ਸਰਪੰਚ ਸਾਹਿਬ ਧਰਨੇ ਤੇ ਬੈਠੇ ਸੀ, ਸੋ ਸਰਕਾਰ, ਆਮ ਆਦਮੀ ਦੀ ਸਰਕਾਰ ਨੂੰ ਇਹੀ ਕਹਿਣਾ ਵੀ ਇਹ ਬਿਮਾਰ ਸਰਕਾਰ ਅੱਜ ਪਿੰਡਾਂ 'ਚ ਲੋਕਾਂ ਨੂੰ ਬਿਮਾਰੀਆਂ ਦਾ ਸੌਗਾਤ ਦੇਣਾ ਚਾਹੁੰਦੀ ਹੈ। ਸੋ ਜਿੱਥੇ ਇਹਨਾਂ ਨੇ ਕੌਡੀ ਵੀ ਗ੍ਰਾਂਟਾਂ ਪਿੰਡਾਂ ਨੂੰ ਨਹੀਂ ਦਿੱਤੀਆਂ, ਜਿਹੜਾ ਇੱਕ ਸੰਵਿਧਾਨ ਨੇ ਸਿਸਟਮ ਬਣਾਇਆ, ਵਿੱਤ ਕਮਿਸ਼ਨ ਦੀ ਗ੍ਰਾਂਟ ਆਉਂਦੀ ਆ, ਨਰੇਗਾ ਦੀ ਆਉਂਦੀ ਆ, ਪੰਜਾਬ ਸਰਕਾਰ ਦੀ ਜਿਹੜੀ ਆ ਹਜੇ ਤੱਕ ਇੱਕ ਪੈਸਾ ਕਿਸੇ ਪਿੰਡਾਂ ਨੂੰ ਗ੍ਰਾਂਟ ਨਹੀਂ ਆਈ। ਸੋ ਸਰਪੰਚ ਦਾ ਹਮੇਸ਼ਾ ਇਹ ਰਹਿੰਦਾ ਗਾ, ਕੋਸ਼ਿਸ਼ ਰਹਿੰਦੀ ਆ ਵੀ ਮੈਂ ਆਪਦੇ ਪਿੰਡ ਨੂੰ ਸਭ ਤੋਂ ਟੌਪ ਤੇ ਬਣਾਵਾਂ। ਸੋ ਉੱਥੇ ਸਰਕਾਰਾਂ ਦਾ ਜਿਹੜਾ ਸਹਿਯੋਗ ਆ ਜ਼ੀਰੋ ਆ, ਨਿਲ ਆ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਲੋਕਾਂ ਨੂੰ ਅੱਜ ਸਰਕਾਰਾਂ ਸਵੱਛ ਭਾਰਤ ਦਾ, ਸਵੱਛ ਪੰਜਾਬ ਦਾ ਸਲੋਗਨ ਦੇ ਰਹੀਆਂ, ਤੇ ਸਲੋਗਨ ਕਿੱਥੇ ਰਹਿ ਗਿਆ ਜੀ ਫਿਰ ਇਹਨਾਂ ਦਾ? ਇਹ ਆਮ ਆਦਮੀ ਦੀ ਸਰਕਾਰ ਹਰ ਪਾਸਿਓਂ ਅੱਜ ਫਾਡੀ ਹੋ ਚੁੱਕੀ ਹੈ। ਸੋ ਇਹ ਜਿਹੜਾ ਬਖਤਗੜ੍ਹ ਦਾ ਮਸਲਾ, ਸਮੁੱਚੀ ਸਰਪੰਚ ਸਾਹਿਬ, ਸਮੁੱਚੀ ਪੰਚਾਇਤ, ਸਮੁੱਚੇ ਬਖਤਗੜ੍ਹ ਦੇ ਜਿਹੜੇ ਨਿਵਾਸੀ ਆ, ਉਹਨਾਂ ਦੀ ਇਸ ਤਕਲੀਫ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਮੇਰਾ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਸੈਣਾ।
ਕਹਿਣਾ ਚਾਹੁੰਦਾ ਜੀ, ਆਹ ਜਿਹੜਾ ਸਾਡਾ ਛੱਪੜ ਆ ਗਿਆ, ਇਹਦਾ ਕੋਈ ਹੱਲ ਕੀਤਾ ਜਾਵੇ। ਸਰਪੰਚ ਸਾਹਿਬ ਨੂੰ ਕੋਈ ਗ੍ਰਾਂਟ ਨਹੀਂ ਆਉਂਦੀ, ਗ੍ਰਾਂਟ ਆਵੇ ਤਾਂ ਕੰਮ ਕਰੇ ਕੋਈ, ਗ੍ਰਾਂਟ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਜਾਂ ਜਿਹੜਾ ਛੱਪੜ ਹੈਗਾ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ। ਸੀਵਰੇਜ ਜੇ ਬਣੂਗਾ ਮਤਲਬ ਫੇਰ ਹੀ ਹੱਲ ਹੋਊਗਾ ਇਹਦਾ, ਕੋਈ ਨਹੀਂ ਵੈਸੇ ਕੋਈ ਹੱਲ ਨਹੀਂ ਹੋਣਾ। ਇੱਥੇ ਹੀ ਬਿਮਾਰੀਆਂ ਬਹੁਤ ਲੱਗ ਰਹੀਆਂ ਜੀ, ਇੱਥੇ ਵੀ ਇਹਦਾ ਕੋਈ ਹੱਲ ਕੀਤਾ ਜਾਵੇ, ਨਹੀਂ ਛੱਪੜ ਦਾ। ਹੋਰ ਬਸ।
ਸਾਡਾ ਸਲਾਬ ਚੜ੍ਹਦੀ ਆ, ਘਰ ਵੀ ਢਹਿ ਸਕਦੇ ਆ।
ਵੀਰ ਜੀ, ਅਸੀਂ ਇਹੀ ਕਹਿ ਰਹੇ ਹਾਂ, ਪੰਜਾਬ ਸਰਕਾਰ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਛੱਪੜ ਦਾ ਹਾਲ ਦੇਖਿਆ ਜਾਵੇ, ਕਿੰਨੀਆਂ ਬਿਮਾਰੀਆਂ ਨੇ, ਕਿੰਨੀਆਂ ਬਿਮਾਰੀਆਂ ਇੱਥੇ ਲੱਗ ਚੁੱਕੀਆਂ, ਕਿੰਨੀਆਂ ਲੱਗਣ ਵਾਲੀਆਂ ਨੇ। ਸਾਡੇ ਘਰਾਂ ਦੇ ਵਿੱਚ ਪਾਣੀ ਬਹੁਤ ਫਿਰਦਾ ਹੈਗਾ, ਸਾਨੂੰ ਲੰਘਣਾ ਬਹੁਤ ਔਖਾ ਹੈਗਾ। ਨਿੱਕੇ ਨਿੱਕੇ ਬੱਚੇ ਨੇ, ਸਕੂਲ ਜਾਂਦੇ ਨੇ, ਉਹਨਾਂ ਨੂੰ ਗੋਦੀ ਚੱਕ ਕੇ ਲੰਘਾ ਕੇ ਆਉਂਦੇ ਹਾਂ। ਸਾਡਾ ਜਲਦੀ ਤੋਂ ਜਲਦੀ ਇਸ ਮਸਲਾ ਹੱਲ ਕੀਤਾ ਜਾਵੇ। ਜੇ ਇੱਥੇ ਕੋਈ ਬਿਮਾਰੀ ਦੇ ਕਾਰਨ ਜਾਂ ਡਿੱਗ ਕੇ ਕਿਸੇ ਦਾ ਗੋਡਾ ਟੁੱਟ ਗਿਆ, ਉਹਦਾ ਸਰਕਾਰ ਆਪ ਜ਼ਿੰਮੇਵਾਰ ਹੈ। ਜੇ ਛੇਤੀ ਤੋਂ ਛੇਤੀ ਇਹ ਮਸਲਾ ਨਾ ਹੱਲ ਹੋਇਆ, ਸਾਡੀ ਨਾ ਸੁਣਵਾਈ ਹੋਈ, ਫਿਰ ਅਸੀਂ ਇੱਥੇ ਪਾਣੀ ਦੇ ਵਿੱਚ ਬਹਿ ਕੇ ਬੱਚਿਆਂ ਸਮੇਤ ਅਸੀਂ ਇੱਥੇ ਧਰਨਾ ਦੇਵਾਂਗੇ ਦਿਨ ਰਾਤ ਦਾ। ਜੇ ਕੋਈ ਵੀ ਅਚਾਨਕ ਕੋਈ ਬੱਚੇ ਨੂੰ ਕੋਈ ਹੋ ਗਿਆ ਕੁਛ ਬਿਮਾਰ ਠਮਾਰ ਜਾਂ ਕੋਈ ਬੁੜੀ ਮਰ ਗਈ, ਤੇ ਉਹਦੀ ਸਰਕਾਰ ਆਪ ਜ਼ਿੰਮੇਵਾਰ।
ਇਹ ਜੀ ਸਾਰੇ ਪਿੰਡ ਦਾ ਇੱਥੋਂ ਦੀ ਲੰਘ ਆ, ਇੱਥੋਂ ਦੀ ਤਿੰਨ ਸੌ ਤਾਂ ਬੱਚਾ ਲੰਘਦਾ ਤੜਕੇ, ਜਿਹੜਾ ਟੰਨਿਆਂ ਨੇ ਪੜ੍ਹਦਾ, ਸਾਰੇ ਬੱਚੇ ਇੱਥੋਂ ਦੀ ਲੰਘਦੇ ਆ, ਸਾਰਿਆਂ ਦੇ ਬੂਟ ਖਰਾਬ ਹੋ ਜਾਂਦੇ ਆ, ਸਾਰੇ ਤਿਣਕ ਤਿਣਕ ਡਿੱਗੀ ਜਾਂਦੇ ਆ, ਉਹ ਵਿਚਾਰੇ ਫੇਰ ਬੀਬੀ ਕੋਲੇ ਭੱਜਦੇ ਆ, ਬੀਬੀ ਮੇਰਾ ਕਰੋ ਨੀੜੇ ਨਿਬੜ ਗਏ ਮੇਰੇ ਤਾਂ ਉੱਥੇ ਆ। ਭੋਰਾ ਭੋਰਾ ਜਵਾਕ ਇਹਨਾਂ ਦੇ ਵਿਚਾਰਿਆਂ ਦੇ ਨਿੱਤ ਪੈਰ ਨਵੇੜ ਨਵੇੜ ਲੰਘਦੇ, ਕਿਵੇਂ ਪੈਣ ਸੌਣ ਪੈਣਗੇ ਸਿਆਣ ਦਾ ਮਹੀਨਾ। ਥੋੜ੍ਹਾ ਸਰਕਾਰ ਨੂੰ ਸੋਚਣਾ ਤਾਂ ਚਾਹੀਦਾ ਪਿੰਡਾਂ ਬਾਰੇ। ਜਿੰਨਾ ਚਿਰ ਇਹ ਸੀਵਰੇਜ ਨਹੀਂ ਪੈਂਦਾ, ਉਹਨਾਂ ਚਿਰ ਇਹਦਾ ਕੋਈ ਹੱਲ ਨਹੀਂ। ਕੁਛ ਅਸੀਂ ਵੀ ਸਹਾਇਤਾ ਦੇਵਾਂਗੇ ਪਿੰਡ ਚੋਂ, ਇਹ ਵੀ ਗੱਲ ਨਹੀਂ।
ਚਾਹੁੰਦਾ ਤਾਂ ਜੀ ਇਹੀ ਕਹਿੰਦੇ ਆ ਵੀ ਸਾਡਾ ਨਰਕ ਬਹੁਤ ਆ। ਬਾਕੀ ਮੈਂ ਦੋ ਚਾਰ ਬੰਦਿਆਂ ਕੋਲੇ ਗਿਆ, ਤਕੜਿਆਂ ਕੋਲੇ। ਜਦੋਂ ਤਕੜਿਆਂ ਕੋਲੇ ਗਿਆ ਤਾਂ ਮੈਂ ਆਖਿਆ ਜੀ ਮੈਨੂੰ ਦੋ ਲੱਖ ਰੁਪਈਆ ਦਿਓ, ਮੈਂ ਗੋਡਾ ਪਾਉਣਾ। ਉਹ ਕਹਿੰਦੇ ਯਾਰ ਪੈਸੇ ਹੈ ਨਹੀਂ ਸਾਡੇ ਕੋਲੇ। ਮੈਂ ਇੱਕ ਕਨਾਲ ਜ਼ਮੀਨ ਦੀ ਦਿੱਤੀ, ਫਿਰ ਗੋਡਾ ਦੋ ਲੱਖ ਦਾ ਪਵਾਇਆ। ਹੁਣ ਮੈਂ ਚਾਲਾਂ ਦੇ ਵਿੱਚ ਦੀ ਲੰਘਦਾ, ਤੁਸੀਂ ਸਾਰੇ ਲੋਕ ਦੇਖੀ ਜਾਂਦੇ ਹੋ। ਜੇ ਮੈਂ ਕੇਰਾਂ ਤਿਲਕ ਗਿਆ, ਗੋਡਾ ਨਿਕਲ ਗਿਆ, ਡਾਕਟਰ ਕਹਿੰਦਾ ਵੀ ਗੋਡਾ ਦੁਬਾਰੇ ਤੇਰਾ ਲੋਟ ਨਹੀਂ ਹੋਣਾ। ਸਰਕਾਰ ਨੂੰ ਇਹੀ ਬੇਨਤੀ ਆ ਵੀ ਕੰਮ ਸਾਡਾ ਛੇਤੀ ਤੋਂ ਛੇਤੀ ਹੋ ਜੇ ਜੀ। ਸਾਡਾ ਸਰਪੰਚ ਸਿੰਘ ਵੀ ਬੋ- ਬੋਲ ਪਿਆ ਅੱਗੇ। ਸਾਰੇ ਇਹ ਨਰਕ ਬਹੁਤ ਆ ਜੀ, ਆਹ ਛੱਪੜ ਦਾ ਨਰਕ ਆ, ਸ਼ਹੀਦ ਭਗਤ ਸਿੰਘ ਦਾ ਆਪਣਾ ਬੁੱਤ ਬਣਾਇਆ ਹੋਇਆ ਸਾਡਾ ਇੱਥੇ ਨਰਕ ਆ, ਬੁਰਾ ਹਾਲ ਆ ਜੀ।